अब लागी लागी मुझको तेरी लगन लगन, जागी जागी मन में तेरी अगन लगन, तेरी धुन में ही अब इश्क इश्क है मलंग मेरा।
ਹੈਲੋ ਸਾਰਿਆਂ ਨੂੰ, ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਜਣੇ ਠੀਕ ਹੋਵੋਗੇ। ਤੇ ਆ ਦੇਖੋ, ਹੋ ਗਏ ਤਿਆਰ।
ਹੋਰ ਯੈਸ, we are ready.
ਤੇ ਅੱਜ ਅਸੀਂ ਜਾ ਰਹੇ ਹਾਂ, ਕਿੱਥੇ ਜਾ ਰਹੇ ਹਾਂ ਆਪਾਂ?
ਆਪਾਂ ਜਾ ਰਹੇ ਹਾਂ ਟਰੱਕ ਯਾਰਡ।
ਟਰੱਕ ਯਾਰਡ ਅਸੀਂ ਜਾ ਰਹੇ ਹਾਂ ਘੁੰਮੀ ਘੁੰਮੀ ਕਰਨ ਜੀ।
ਯੈਸ। ਹਮ
ਹੁਣ ਹੋ ਰਹੇ ਸਾਢੇ ਛੇ ਤੇ ਹੁਣ ਅਸੀਂ ਜਾਵਾਂਗੇ ਤੇ ਅਸੀਂ ਹੋ ਗਏ ਹਾਂ ਰੈਡੀ ਤੇ ਅੱਜ ਤੁਹਾਨੂੰ ਦਿਖਾਵਾਂਗੇ ਅਸੀਂ ਕਿੱਥੇ ਕਿੱਥੇ ਘੁੰਮ ਰਹੇ ਹਾਂ ਤੇ ਵਿਊ ਦਿਖਾਵਾਂਗੇ ਉੱਧਰ ਦਾ ਤੁਹਾਨੂੰ।
ਹਮ ਇੱਕ ਆਪਾਂ ਕੀ ਦੇਖ ਕੇ ਆਉਣਾ ਵੀ ਮੈਗਨੇਟ ਹਿੱਲ, ਮੈਗਨੇਟ ਹਿੱਲ ਵੀ ਦੇਖ ਕੇ ਆਉਣਾ।
ਹਾਂ, ਜੇ ਜਿੱਥੇ ਜਾਵਾਂਗੇ ਉੱਥੋਂ ਦੀ ਤੁਹਾਨੂੰ ਵਿਊ ਜ਼ਰੂਰ ਦਿਖਾਵਾਂਗੇ ਜੇ ਗਏ ਉੱਧਰ ਤਾਂ।
ਹਾਂ, ਦਿਖਾਵਾਂਗੇ। ਹਮ
ਬਣੇ ਰਹੋ ਸਾਡੇ ਨਾਲ ਵਲੋਗ 'ਚ ਐਂਡ ਤੱਕ।
Yes.
Can I get one large steep tea triple triple and one medium French
Okay.
ਨਹੀਂ ਨਹੀਂ, small small small.
vanilla?
Okay.
Uh, make it small French vanilla.
Small French, okay.
ਹੋਰ
Okay, wait for second.
Can I?
Anything else?
Give me one minute. ਬਹੁਤ ਛੇਤੀ ਕਰ ਹੈ।
ਅਰੇ ਇਹ ਹੈ।
ਕੁਛ ਖਾਣਾ ਕਿ ਨਹੀਂ?
ਬੇਗਲ ਲੈ ਲਾ, ਤੂੰ ਵੀ ਖਾ ਲਈ, ਮੈਂ ਵੀ ਖਾ ਲੂੰ।
Hey, can I get one jalapeno bagel toasted with butter?
Everything toasted with butter. ਹਾਏ ਹਾਏ, ਲੂਪੀਨੋ ਨਹੀਂ, everything.
One jalapeno bagel toasted butter, okay?
Everything ਖਾਣਾ ਹੈ?
ਹਾਂ,
One everything bagel toasted with butter.
Extra butter.
Okay, two bagels and two drinks.
Uh, in everything bagel, uh, put extra butter.
Okay.
Yeah, that's all.
ਇਹਨਾਂ ਟਰੱਕ ਦੀ ਸਪੈਸ਼ਲ ਇੱਕ ਲੇਨ ਹੁੰਦੀ ਇਹਦੇ ਤੇ, ਜਦੋਂ ਤਾਂ ਚੜਦਾ ਉਹ ਉਹ ਇੱਕ ਲੇਨ 'ਚ ਉਹ ਕਰਕੇ ਫੁੱਲ ਪ੍ਰੈਸ਼ਰ ਛੱਡ ਦਿੰਦੇ ਆ। ਉਹਨੇ ਜਮਾ ਸਲੋ ਹੁੰਦਾ ਹੁੰਦਾ ਆਪੇ ਚੜੀ ਜਾਣਾ।
ਨਹੀਂ, ਸਕੇਲ ਆ ਇੱਥੇ, ਟਰੱਕ ਇਸ ਟਰੱਕ ਸਕੇਲ ਹੁੰਦੇ ਆ। ਜੇ ਲਾਈਟਾਂ ਆਨ ਹੋਵੇ, ਤੁਹਾਨੂੰ ਇੱਥੇ ਲੰਘਣਾ ਪੈਣਾ ਵੇ, ਤੁਸੀਂ ਲੰਘ ਨਹੀਂ ਸਕਦੇ ਬਿਨਾਂ ਉਹਦੇ ਤੋਂ। ਕੈਲੇਡਨ ਦਾ ਇੱਕ ਛੋਟਾ ਟਾਊਨ ਜਿਹਾ ਵਾ। ਆਹ ਇਹਦਾ ਫੇਅਰ ਗਰਾਊਂਡ ਹੈ। ਇੱਥੇ ਨਾ
ਆਪਣੇ ਸਾਰਿਆਂ ਨਾਲੋਂ ਵੱਧ ਸਨੋ ਆਹ ਏਰੀਆ 'ਚ ਪੈਂਦੀ ਆ।
ਇੱਥੇ ਮੇਲੇ ਲੱਗਦੇ ਹੁੰਦੇ ਗਰਮੀਆਂ 'ਚ। ਇਹ ਫੇਅਰ ਗਰਾਊਂਡ ਨਾ ਬੈਟ ਲਾ ਕੇ ਟਰੱਕ ਵੇਚਦੇ ਆ।
ਬੈਟ ਟਰੱਕਾਂ ਤੇ ਵੀ ਬੈਟ ਲੱਗਦੀ ਆ।
ਹਾਂ, ਇਹ ਜਿਵੇਂ ਕੋਈ ਖਰਾਬ ਖਰੂਬ।
ਉਹ ਇਹਨਾਂ ਨੂੰ ਸਹੀ ਕਰਾ ਲਈ ਪੈਟ ਲੱਗ ਪਈ ਆ। ਇੱਧਰ ਖੜੀ ਆ।
ਜਿਵੇਂ ਉਹ
ਹਾਂ, ਆ ਰਹੀ ਉਹ ਉੱਥੋਂ ਤੱਕ।
It's closet, closet, closet.
ਆ ਵੀ ਕਲੋਜ਼ਟ ਹੈ, ਇਹਦੇ ਵਿੱਚ ਸਾਰਾ ਚਾਹ ਦਾ ਸਮਾਨ ਪਿਆ।
ਠੀਕ ਹੈ।
ਉਹ ਜੰਪ ਜੀ ਵਾਲੀ ਸੀਟ ਆ।
ਕਿੰਨੀ ਠੰਡੀ ਹੈ।
ਖਾਣਾ ਪਾਣੀ ਇਹਦੇ ਵਿੱਚ ਪੈਂਦੇ ਹੋਏ। ਕਿੰਨੇ ਦਿਨ ਚੱਲਣਾ ਇਹ ਖਾਣਾ?
Then
ਹਾਂ, ਇਹ ਉਹ ਵੀ ਖਾਣਾ ਜਿਹੜਾ ਘਰੇ ਬਣਿਆ, ਉਹ ਵੀ ਚੱਲਣਾ।
ਹਾਂ, ਵਧੀਆ। His own gas cylinder.
Microwave, ਫ੍ਰਿਜ,
gas station ਹੁੰਦੇ, ਗੈਸ station
On route ਬਣੇ ਹੁੰਦੇ
ਇੱਧਰ ਬੈੱਡ,
ਪੰਪ ਹੁੰਦੇ,
ਤੇ ਸਾਰਾ ਕੁਝ ਬਣਿਆ ਹੁੰਦਾ, ਜਿਵੇਂ ਏ ਐਂਡ ਡਬਲਯੂ ਵਗੈਰਾ, ਵੈਂਡੀ ਕੋਚੀ।
ਐ ਨਹੀਂ ਹੁੰਦਾ, ਪੰਪ ਹੁੰਦੇ
ਇਹ ਕਲੋਜ਼ਟ ਹੈ ਸਮਾਨ
ਕਈ
ਪੰਪ।
ਰੱਖਣ ਨੂੰ।
ਪੰਪ ਹੁੰਦੇ, ਕਈ ਔਨ ਰੂਟ ਹੁੰਦੇ ਆ।
ਕੈਨੇਡਾ ਚ ਔਨ ਰੂਟ ਹੁੰਦੇ ਆ ਪਰ। ਓਏ ਸੱਚੀ ਉਹ।
ਵੀਡੀਓ ਸ਼ੂਟ ਕਰਦੀ ਹੈ।
ਇਹ ਡਰਾਈਵਰ ਸਾਹਿਬ ਇੱਧਰ। कैसा लग रहा है ਕਿੰਨੂ?
अच्छा लग रहा है, पहली बार ਟਰੱਕ ਚੜ੍ਹ ਕੇ। ਨਹੀਂ, I think ਦੂਜੀ ਵਾਰ। ਪਹਿਲੀ ਵਾਰ ਇੰਡੀਆ ਚੜੀ ਸੀ, ਦੂਜੀ ਵਾਰ ਕੈਨੇਡਾ ਚ।
ਅੱਛਾ, ਪਹਿਲੀ ਵਾਰ ਕਦੋਂ?
ਪਰ ਇੰਡੀਆ ਵਾਲੇ ਟਰੱਕ ਨਾਲੋਂ ਕੈਨੇਡਾ ਵਾਲਾ ਟਰੱਕ ਘੈਂਟ ਹੈ ਅੰਦਰੋਂ। ਇੰਡੀਆ ਵਾਲੇ ਟਰੱਕ ਵੀ ਵਧੀਆ ਸੋਹਣੇ ਹੁੰਦੇ ਆ, ਕਈ ਕਈ ਬਣਾ ਕੇ ਰੱਖਦੇ ਆ, ਪਰ ਮੋਸਟਲੀ ਇੰਨੇ ਜ਼ਿਆਦਾ ਸੋਹਣੇ ਨਹੀਂ ਹੁੰਦੇ। ਜਿੰਨੀਆਂ ਚੀਜ਼ਾਂ ਇੱਥੇ ਅਵੇਲੇਬਲ, ਉਨੀਆਂ ਚੀਜ਼ਾਂ ਅਵੇਲੇਬਲ ਨਹੀਂ ਹੁੰਦੀਆਂ ਉਸ 'ਚ, like microwave, fridge, bed, closet.
Fridge, bed. Bye.
ਗਾਣਾ ਚੇਂਜ ਕਰੋ, ਗਾਣਾ ਸੁਣਨੀ ਆ।
ਹੁਣ ਚੱਲੇ ਅਸੀਂ ਵਾਪਸ।
ਹੂੰ
ਕੀ ਕਰਨਾ ਹੁਣ ਆਪਾਂ?
ਹੁਣ ਆਪਾਂ ਵਾਪਸ ਜਾ ਰਹੇ ਉੱਪਰ,
ਉਬਰ। ਹੁਣ ਅਸੀਂ ਕਰਾਂਗੇ ਉਬਰ।
ਤੇ ਤੁਹਾਨੂੰ ਦਿਖਾਵਾਂਗੇ ਉਬਰ ਕਿਵੇਂ ਹੁੰਦੀ ਹੈ।
ਹਾਂ, ਕੈਨੇਡਾ ਚ ਉਬਰ ਕਿਵੇਂ ਹੁੰਦੀ ਹੈ।
ਕਿੰਨਾ ਕਿੰਨਾ ਡਿਫਿਕਲਟ ਟਾਸਕ ਹੁੰਦੇ ਆ।
ਕਿੰਨਾ ਸੋਹਣਾ ਵਿਊ ਆਈ ਜਾਂਦਾ ਨਾ।
ਹੂੰ
ਕਦੇ ਇੱਜ਼ਤ ਨੀ ਮਿੱਟੀ ਚ ਮਲਾਈ। ਹੋ ਗੱਭਰੂ ਨੇ ਛੱਡੀ ਨੀ ਕਦੇ,
ਔਰ ਟੈਂਕੀ ਵੇਖ ਲੈ।
Orange ਵੀ
ਪਲੇਸ ਤਾਂ ਦੱਸੀ ਨਹੀਂ ਅਜੇ ਹੈ।
Orange ਵੀ ਲੈ।
Holy shit.
ਕਿਸੇ ਵੱਲ ਵਧਾ ਹੀ ਨਾ ਖਿਆਲਾਂ ਦੀ ਜੰਜੀਰ।
ਖੇਤੀ ਅਤੇ ਠੇਕੇ ਉੱਤੇ ਦਿੱਤੀ, ਮੁੰਡੇ ਸੋਹਣੀਏ ਪੰਜਾਬ ਹੀ ਜਾਏ ਨੇ। ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ, ਅਸੀਂ ਬੂਟੇ ਕੈਲੀਫੋਰਨੀਆ ਲਾਏ ਨੇ। ਆਓ ਲੋਕੀ ਤਾਂ।